ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਈ ਇਟਲੀ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਠੰਡ ਆ ਤੇ ਕਿਤੇ ਬਰਫ਼ ਵੀ ਪਈ ਆ ਤੇ ਕਿਤੇ ਬਰਫ਼ ਨਹੀਂ ਵੀ ਪਈ। 40-50 ਕਿਲੋਮੀਟਰ ਦੂਰ ਕਿਤੇ ਬਰਫ਼ ਨਹੀਂ ਪਈ ਹੁੰਦੀ, ਉਦੋਂ ਪਹਿਲਾਂ ਵਾਲੇ ਏਰੀਏ ਦੇ ਵਿੱਚ ਬਰਫ਼ ਪਈ ਹੁੰਦੀ ਆ। ਬਹੁਤ ਮੋਟਾ ਕੋਰਾ ਜੰਮਦਾ, ਜਿੱਥੇ ਖੇਤਾਂ 'ਚ ਲੋਕ ਕੰਮ ਕਰਦੇ ਆ ਤੇ ਬਰਫ਼ ਜੰਮੀ ਹੁੰਦੀ ਆ। ਵਧੀਆ ਬੂਟ ਬਾਟ ਵਗੈਰਾ ਪਾ ਕੇ ਜਾਂਦੇ ਨੇ ਲੋਕ। ਕਈ ਵਾਰੀ ਛਾਤੀਆਂ ਜਾਮ ਹੋ ਜਾਂਦੀਆਂ ਨੇ, ਨੱਕ ਜਾਮ ਹੋ ਜਾਂਦਾ। ਉਹਦੇ ਵਿੱਚ ਤੁਸੀਂ ਇੱਕ ਜਿਹੜਾ ਘਿਓ ਆ ਉਹ ਬੰਦ ਕਰ ਦੇਣਾ। ਓਲਿਵ ਆਇਲ ਤੁਸੀਂ ਜਿਹੜਾ ਇੱਥੇ ਮਿਲਦਾ, ਉਹ ਕਾਲੀ ਜਿਹੀ ਬੋਤਲ ਤੁਸੀਂ ਖਾ ਸਕਦੇ ਹੋ, ਉਹ ਹਜੇ ਠੀਕ ਰਹਿੰਦਾ। ਵੈਸੇ ਜ਼ਿਆਦਾਤਰ ਜਿਵੇਂ ਨਾਰੀਅਲ ਦਾ ਤੇਲ ਬੰਦਾ ਉਹਦੇ ਕਈ ਸਬਜ਼ੀ ਵੀ ਬਣਾਉਂਦੇ ਦੇਖੇ ਨੇ ਮੈਂ, ਦੇਸੀ ਘਿਓ ਖਾਂਦੇ ਨੇ। ਦੇਸੀ ਘਿਓ ਖਾਣਾ ਜ਼ਰੂਰੀ ਆ, ਪਰ ਚਾਹ ਦੇ ਨਾਲ ਤੁਸੀਂ ਇੱਕ ਚਮਚਾ ਸਵੇਰੇ ਲੈ ਸਕਦੇ ਹੋ, ਉਹਦੇ ਨਾਲ ਛੇਤੀ ਖੰਘ ਨਹੀਂ ਹੁੰਦੀ। ਪਰ ਜੇ ਆਪਾਂ ਘਿਓ ਘੂ ਖਾ ਕੇ ਉੱਪਰ ਦੀ ਜ਼ਿਆਦਾ ਪਾਣੀ ਪੀ ਲੈਂਦੇ ਹਾਂ ਜਾਂ ਫਿਰ ਆਪਣਾ ਗਲਾ ਹੋਰ ਜ਼ਿਆਦਾ ਖਰਾਬ ਹੁੰਦਾ। ਠੰਡੀ ਚੀਜ਼ ਰੈੱਡ ਬੁੱਲ, ਕੋਕ, ਪੈਪਸੀ ਦੀਆਂ ਕੈਨਾਂ ਲੈ ਕੇ ਪੀਂਦੇ ਹਾਂ ਰੋਟੀ ਤੋਂ ਬਾਅਦ 'ਚ, ਪਾਨੀਆਂ ਤੋਂ ਬਾਅਦ 'ਚ ਆਪਣੇ ਜਿਹੜੇ ਗਲੇ ਨੇ ਫੜੇ ਜਾਂਦੇ ਨੇ। ਬਾਬਾ ਜੀ ਦੀ ਕਿਰਪਾ ਤੇ ਮੈਨੂੰ ਪੂਰਾ ਸਾਲ ਹੋ ਗਿਆ, ਬਹੁਤ ਜ਼ਿਆਦਾ ਠੰਡ ਦੇਖੀ ਮੈਂ, ਬਰਫ਼ ਦੀ ਵੀਡੀਓ ਵੀ ਪਾਈ ਹੋਈ ਆ ਤੇ ਹੋਰ ਇੱਕ ਦੋ ਪਈਆਂ ਨੇ, ਪਾਊਂਗਾ। 1% ਵੀ ਮੇਰਾ ਗਲਾ ਜਾਮ ਨਹੀਂ ਹੋਇਆ। ਵੈਸੇ ਕਹਿੰਦੇ ਇਹਨੂੰ ਕਹਿਣਾ ਨਹੀਂ ਚਾਹੀਦਾ, ਪਰ ਹੋ ਜਾਂਦਾ ਹੁੰਦਾ, ਪਰ ਨਾ ਹੀ ਹੋਵੇ ਤਾਂ ਵਧੀਆ ਗੱਲ ਆ। ਜੇ ਆਪਾਂ ਚੀਜ਼ਾਂ ਤੋਂ ਬਚਾਅ ਰੱਖਾਂਗੇ ਫਿਰ ਕੁਛ ਵੀ ਨਹੀਂ ਹੁੰਦਾ। ਜਿਹੜੇ ਚੀਜ਼ ਦੇ ਰੂਲ ਬਣੇ ਹੋਏ ਨੇ, ਜੇ ਆਪਾਂ ਉਹਦੇ ਵਿੱਚ ਰਹਿ ਕੇ ਸਾਰਾ ਕੁਛ ਮੇਨਟੇਨ ਰੱਖੀਏ ਫਿਰ ਵਧੀਆ ਰਹਿੰਦਾ। ਤੇ ਅਗਲਾ, ਰੋਟੀ ਤੋਂ ਬਾਅਦ 'ਚ ਅੱਧਾ ਘੰਟਾ ਬਾਅਦ ਤੁਸੀਂ ਗਰਮ ਪਾਣੀ ਪੀਣਾ ਤੇ ਇੱਕ ਇਲਾਇਚੀ, ਇੱਕ ਲੌਂਗ ਆਪਣੀ ਜੇਬ ਦੇ ਵਿੱਚ ਰੱਖਣੇ ਨੇ। ਦੋ ਚੀਜ਼ਾਂ, ਮਤਲਬ ਇੱਕ ਇੱਕ ਨਹੀਂ, ਕਾਫੀ ਰੱਖਣੇ ਆ। ਤਿੰਨ ਚਾਰ ਚੀਜ਼ਾਂ ਤੁਸੀਂ ਜੇਬ ਦੇ ਵਿੱਚ ਰੱਖੋ, ਦੋ ਦੋ ਲੌਂਗ, ਤੇ ਰੋਟੀ ਤੋਂ ਬਾਅਦ ਚੱਬੀ ਜਾਓ। ਉਹਦੇ ਨਾਲ ਜਿਹੜੀ ਬੈਬਾਦੀ ਆਪਣੇ ਹੁੰਦੀ ਆ, ਲੌਂਗ ਦੇ ਨਾਲ ਗਲਾ ਜਿਹੜਾ ਰਮਾ ਰਹਿੰਦਾ। ਸ਼ਹਿਦ ਵੀ ਤੁਸੀਂ ਲਿਆ ਕੇ ਰੱਖ ਸਕਦੇ ਹੋ ਤੇ ਸ਼ਹਿਦ ਵਰਤ ਸਕਦੇ ਹੋ ਗਲੇ ਨੂੰ ਠੀਕ ਕਰਨ ਦੇ ਵਾਸਤੇ। ਕਈ ਵਾਰੀ ਪੇਟ ਵੀ ਖਰਾਬ ਹੁੰਦਾ, ਦੰਦ ਖਰਾਬ ਹੁੰਦਾ, ਕਈ ਚੀਜ਼ਾਂ ਨੇ ਜਿਹੜੀ ਜਿਨ੍ਹਾਂ ਦਾ ਇੱਥੇ ਇਲਾਜ ਆਪਾਂ ਨੂੰ ਨਹੀਂ ਮਿਲਦਾ। ਇਹਨਾਂ ਤਿੰਨ ਚਾਰ ਚੀਜ਼ਾਂ ਦੀ ਜਿਹੜੀ ਮੈਂ ਵੀਡੀਓ ਆ, ਉਹ ਅਗਲੀ ਵਾਰ ਵੀਡੀਓ ਦੇ ਵਿੱਚ ਆਪਾਂ ਹੋਰ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਗਰਮ ਪਾਣੀ ਕਦੇ ਵੀ ਨਹੀਂ ਛੱਡਣਾ ਚਾਹੀਦਾ ਤੇ ਚਾਹ ਦੇ ਵਿੱਚ ਦੇਸੀ ਘਿਓ ਮਾੜਾ ਜਿਹਾ, ਜੇ ਖੰਘ ਬਹੁਤ ਜ਼ਿਆਦਾ ਹੋਈ ਹੋਈ ਆ, ਗਲਾ ਬਿਲਕੁਲ ਖਰਾਬ ਆ, ਤੁਸੀਂ ਦੇਸੀ ਘਿਓ ਪਾ ਕੇ ਦੁੱਧ 'ਚ ਰਾਤ ਨੂੰ ਜਾਂ ਸਵੇਰੇ ਚਾਹ ਦੇ ਵਿੱਚ ਮਾੜਾ ਜਿਹਾ ਪਾ ਕੇ ਪੀ ਸਕਦੇ ਹੋ, ਉਹਦੇ ਨਾਲ ਤੁਹਾਨੂੰ ਆਰਾਮ ਰਹੂਗਾ। ਧੰਨਵਾਦ।